ਦੌਰਾਨ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ। ਦਿੱਲੀ ਵਿਦਿਆਰਥੀ ਸੰਘ ਚੋਣਾਂ ਦੇ ਲਈ ਅੱਜ ਹੋਵੇਗੀ ਵੋਟਾਂ ਦੀ ਗਿਣਤੀ, ਸ਼ਾਮ ਤੱਕ ਐਲਾਨੇ ਜਾਣਗੇ ਨਤੀਜੇ। ਕੱਲ੍ਹ ਸਟੂਡੈਂਟਸ ਨੇ ਪਾਈਆਂ ਸੀ ਵੋਟਾਂ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਅੱਜ ਗੁਰੂਗ੍ਰਾਮ ਦੌਰਾ। ਸੈਕਟਰ 59 ਦੇ ਵਿੱਚ ਇੱਕ ਕਾਨਫਰੰਸ ਦੇ ਵਿੱਚ ਹੋਣਗੇ ਸ਼ਾਮਿਲ। ਦੁਪਹਿਰ 3 ਵਜੇ ਪੰਚਕੁਲਾ ਦੇ ਵਿੱਚ ਅਫਸਰਾਂ ਦੇ ਨਾਲ ਵੀ ਕਰਨਗੇ ਬੈਠਕ। ਏਸ਼ੀਆ ਕੱਪ 'ਚ ਅੱਜ ਓਮਾਨ ਦੇ ਨਾਲ ਭਿੜੇਗੀ ਟੀਮ ਇੰਡੀਆ। ਅਬੂ ਧਾਬੀ ਦੇ ਵਿੱਚ ਰਾਤ 8 ਵਜੇ ਸ਼ੁਰੂ ਹੋਵੇਗਾ ਮੁਕਾਬਲਾ। 2 ਮੈਚ ਜਿੱਤ ਕੇ ਸੁਪਰ 4 ਦੇ ਵਿੱਚ ਆਪਣੀ ਥਾਂ ਪੱਕੀ ਕਰ ਚੁੱਕਿਆ ਭਾਰਤ।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab. ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਹੜ੍ਹਾਂ ਤੇ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਹੈ। 26 ਸਤੰਬਰ ਤੋਂ 29 ਸਤੰਬਰ ਤੱਕ ਵਿਸ਼ੇਸ਼ ਇਜਲਾਸ ਹੋਵੇਗਾ। ਪੰਜਾਬ ਸਰਕਾਰ ਨੇ ਇਜਲਾਸ ਸੱਦਿਆ। ਕਾਨੂੰਨਾਂ ਦੇ ਵਿੱਚ ਲੋਕ ਪੱਖੀ ਸੋਧ ਕਰਨ ਦੇ ਲਈ ਇਹ ਸੈਸ਼ਨ ਬੁਲਾਇਆ ਗਿਆ, ਜੋ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਮੁਆਵਜ਼ੇ ਦੇ ਨਾਲ ਸੰਬੰਧਿਤ ਕਾਨੂੰਨ ਦੇ ਵਿੱਚ ਬਦਲਾਅ ਨੂੰ ਇਸ ਸੈਸ਼ਨ ਦੇ ਵਿੱਚ ਮਨਜ਼ੂਰੀ ਦਿੱਤੀ ਜਾਵੇਗੀ, ਕਿਉਂਕਿ ਹੜ੍ਹਾਂ ਦੇ ਕਾਰਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਤਬਾਹੀ ਹੋਈ ਹੈ। 23 ਦੇ 23 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਖਾਸ ਕਰਕੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸਭ ਤੋਂ ਵੱਡੀ ਮਾਰ ਪਈ ਹੈ। ਲੱਖਾਂ ਹੀ ਏਕੜ ਜਿਹੜੀ ਕਿ ਕਿਸਾਨਾਂ ਦੀ ਫਸਲ ਹੈ, ਉਹ ਪਾਣੀ ਦੀ ਹੜ੍ਹਾਂ ਦੀ ਭੇਟ ਚੜ੍ਹ ਗਈ। ਵੱਡੇ ਪੱਧਰ ਤੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ। ਤਾਂ ਇਸ ਦੇ ਵਿਚਾਲੇ ਸਰਕਾਰ ਦੇ ਵੱਲੋਂ 26 ਸਤੰਬਰ ਤੋਂ ਲੈ ਕੇ 29 ਸਤੰਬਰ ਤੱਕ ਵਿਸ਼ੇਸ਼ ਸੈਸ਼ਨ ਸੱਦਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਇਜਲਾਸ ਬੁਲਾਇਆ ਗਿਆ ਤੇ ਕਾਨੂੰਨਾਂ ਦੇ ਵਿੱਚ ਲੋਕ ਪੱਖੀ ਸੋਧ ਕਰਨ ਦੇ ਲਈ ਇਹ ਸੈਸ਼ਨ ਸੱਦਿਆ ਗਿਆ, ਜੋ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਮੁਆਵਜ਼ੇ ਦੇ ਨਾਲ ਸੰਬੰਧਿਤ ਕਾਨੂੰਨ ਦੇ ਵਿੱਚ ਬਦਲਾਅ ਨੂੰ ਇਸ ਸੈਸ਼ਨ ਦੇ ਵਿੱਚ ਮਨਜ਼ੂਰੀ ਦਿੱਤੀ ਜਾਵੇਗੀ। ਰੁਖ ਕਰਾਂਗੇ ਅਗਲੀ ਖਬਰ ਦਾ। ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਵੋਟਾਂ ਡਿਲੀਟ ਕਰਨ ਦੇ ਇਲਜ਼ਾਮ ਲਗਾਏ ਨੇ, ਜਿਸ ਤੇ ਖੁਦ ਚੋਣ ਕਮਿਸ਼ਨ ਨੇ ਪਲਟਵਾਰ ਕੀਤਾ ਹੈ। ਤਾਂ ਉਧਰ ਇਸ ਮਾਮਲੇ ਤੇ ਸਿਆਸਤ ਵੀ ਭਖ ਗਈ ਹੈ ਤੇ ਬੀਜੇਪੀ ਨੇ ਰਾਹੁਲ ਗਾਂਧੀ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕਰ ਦਿੱਤਾ ਹੈ।
ਵਾਰੀ ਨੰਬਰਾਂ ਦੀ ਵਰਤੋਂ ਕੀਤੀ ਗਈ।
अलंद में 6018 वोटर्स डिलीट हुए। पता क्या लगा कि कोई ना कोई वोटर डिलीशन सिस्टमैटिकली ऑर्गेनाइज तरीके से, सेंट्रलाइज तरीके से किया।
ਰਾਹੁਲ ਗਾਂਧੀ ਨੇ ਇਲਜ਼ਾਮ ਲਗਾਏ ਕਿ ਇੱਕ ਪਾਸੇ ਮੁੱਖ ਚੋਣ ਕਮਿਸ਼ਨਰ ਗਿਆਨੇਸ਼ ਕੁਮਾਰ ਵੋਟ ਚੋਰੀ ਕਰਨ ਵਾਲਿਆਂ ਨੂੰ ਬਚਾ ਰਹੇ ਨੇ, ਤਾਂ ਦੂਜੇ ਪਾਸੇ ਚੋਣ ਕਮਿਸ਼ਨ ਨੇ ਕਰਨਾਟਕ ਸੀਆਈਡੀ ਦੀਆਂ 18 ਚਿੱਠੀਆਂ ਦਾ ਜਵਾਬ ਤੱਕ ਨਹੀਂ ਦਿੱਤਾ।
अगस्त में ज्ञानेश कुमार जी, आप अपना काम कीजिए, नहीं तो पूरा हिंदुस्तान, हिंदुस्तान के सारे के सारे युवा इस बात को एक्सेप्ट करेंगे कि आप हिंदुस्तान के संविधान की रक्षा नहीं कर रहे हो और वोट चोरों की आप मदद कर रहे हो।
ਚੋਣ ਕਮਿਸ਼ਨ ਨੇ ਰਾਹੁਲ ਗਾਂਧੀ ਦੇ ਇਲਜ਼ਾਮਾਂ ਨੂੰ ਗਲਤ ਅਤੇ ਬੇਬੁਨਿਆਦ ਦੱਸ ਦਿੱਤਾ ਹੈ। ਚੋਣ ਕਮਿਸ਼ਨ ਨੇ ਬਿਆਨ ਜਾਰੀ ਕੀਤਾ ਅਤੇ ਕਿਹਾ, ਵੋਟ ਨੂੰ ਕੋਈ ਆਮ ਸ਼ਖਸ ਆਨਲਾਈਨ ਨਹੀਂ ਕੱਟ ਸਕਦਾ, ਬਿਨਾਂ ਪੱਖ ਸੁਣੇ ਵੋਟ ਨਹੀਂ ਕੱਟੀ ਜਾਂਦੀ। ਅਲੰਦ ਦੇ ਵਿੱਚ ਨਾਮ ਕੱਟਣ ਦੇ ਮਾਮਲੇ 'ਚ FIR ਦਰਜ ਹੋਈ। ਵੋਟਰ ਲਿਸਟ ਤੋਂ ਨਾਮ ਹਟਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਗਈ। ਚੋਣ ਕਮਿਸ਼ਨ ਨੇ ਹੀ ਕੇਸ ਦਰਜ ਕਰਵਾਇਆ ਸੀ। 2023 ਦੇ ਵਿੱਚ ਅਲੰਦ ਵਿਧਾਨ ਸਭਾ 'ਚ ਕਾਂਗਰਸ ਜਿੱਤੀ ਸੀ। ਉਧਰ ਇਸ ਵਿਚਾਲੇ ਬੀਜੇਪੀ ਨੇ ਵੀ ਰਾਹੁਲ ਗਾਂਧੀ ਦੇ ਖਿਲਾਫ ਮੋਰਚਾ ਖੋਲ੍ਹਿਆ ਅਤੇ ਇਲਜ਼ਾਮ ਲਗਾਏ ਕਿ ਉਹ ਵਾਰ-ਵਾਰ ਬੇਬੁਨਿਆਦ ਗੱਲਾਂ ਕਰਕੇ ਦੇਸ਼ ਦੇ ਲੋਕਾਂ ਤੇ ਸੰਵਿਧਾਨ ਦਾ ਅਪਮਾਨ ਕਰ ਰਹੇ ਨੇ।
कि राहुल गांधी जी के पास बस ये नेगेटिविटी बची है, सारा दिन झूठ बोलते हैं। पहले कह रहे थे हाइड्रोजन बम आएगा, ये क्या इसको हाइड्रोजन बम बोलते हैं? फिर कहते हैं नहीं यार मेरा बम तो फुस हो गया। ये केवल और केवल एक हारे हुए, एक नकारे हुए नेता की भाषा है।
हमारे हिमाचल में कहावत है, जंगल में नाचा मोर किसने देखा। हम हिमाचली बहुत यूज करते हैं इस कहावत को, वो उन्होंने यूज किया हुआ है कि अच्छा आपको इतने तो आप जाइए उस पर एक कार्रवाई करिए, उस पर केस करिए, आप न्यायालय में जाइए, अपने प्रूफ दीजिए। ये इस तरह की बातें करके वो ना कि सिर्फ संविधान का अपमान करते हैं, वो इस तरह के एक सोर लूजर बन जाता है। जब कोई इंसान को कहता है ना कि खुद से खाना नहीं बना तो तुम्हारी थाली में वो थूक देगा, इस तरह का वो कैरेक्टर।
ਹੜ੍ਹ ਪ੍ਰਭਾਵਿਤ ਹਿਮਾਚਲ ਦੇ ਮਨਾਲੀ ਦਾ ਦੌਰਾ ਕੀਤਾ, ਜਿੱਥੇ ਇੱਕ ਪਾਸੇ ਤਾਂ ਉਹਨਾਂ ਦਾ ਵਿਰੋਧ ਹੋਇਆ, ਜਦਕਿ ਦੂਜੇ ਪਾਸੇ ਉਹ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕਰਦੇ ਹੋਏ ਆਪਣਾ ਹੀ ਦੁੱਖੜਾ ਸੁਣਾ ਗਏ।
ਵਿਰੋਧ ਪ੍ਰਦਰਸ਼ਨ ਅਤੇ ਇਹ ਨਾਅਰੇਬਾਜ਼ੀ ਹਿਮਾਚਲ 'ਚ ਮੰਡੀ ਤੋਂ ਬੀਜੇਪੀ ਸਾਂਸਦ ਕੰਗਨਾ ਰਣੌਤ ਦੇ ਖਿਲਾਫ ਹੋਈ, ਜੋ ਕੁਦਰਤੀ ਆਫਤ ਕਾਰਨ ਹੋਈ ਤਬਾਹੀ ਦਾ ਜਾਇਜ਼ਾ ਲੈਣ ਦੇ ਲਈ ਮਨਾਲੀ ਪਹੁੰਚੇ ਸਨ। ਜਿਵੇਂ ਹੀ ਲੋਕਾਂ ਨੂੰ ਉਹਨਾਂ ਦੇ ਆਉਣ ਦੀ ਸੂਚਨਾ ਮਿਲੀ ਤਾਂ ਕਾਲੇ ਝੰਡੇ ਲੈ ਕੇ ਕੰਗਨਾ ਦਾ ਕਾਫਲਾ ਘੇਰ ਲਿਆ। ਗੋ ਬੈਕ ਦੇ ਜ਼ਬਰਦਸਤ ਨਾਅਰੇ ਲਗਾਏ ਗਏ। ਕੰਗਨਾ ਦੇ ਭਾਰੀ ਵਿਰੋਧ ਦੌਰਾਨ ਮਾਹੌਲ ਤਣਾਅਪੂਰਨ ਹੋਇਆ। ਮੌਕੇ ਤੇ ਪਹੁੰਚੀ ਪੁਲਿਸ ਨੇ ਤਿੰਨ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਲਿਆ। ਵਿਰੋਧ ਦਾ ਮਾਮਲਾ ਸ਼ਾਂਤ ਹੋਇਆ ਤਾਂ ਕੰਗਨਾ ਰਣੌਤ ਦਾ ਦੌਰਾ ਅੱਗੇ ਵਧਿਆ ਤੇ ਹੜ੍ਹ ਪੀੜਤਾਂ ਦਾ ਹਾਲ ਜਾਣਨ ਲਈ ਉਹਨਾਂ ਨਾਲ ਮੁਲਾਕਾਤ ਕੀਤੀ, ਪਰ ਲੋਕਾਂ ਦਾ ਦੁੱਖ ਸੁਣਨ ਦੀ ਥਾਂ ਤੇ ਆਪਣਾ ਹੀ ਦਰਦ ਬਿਆਨ ਕਰ ਦਿੱਤਾ।
अब ये जानिए कि मेरा भी घर यहाँ पे है, मुझ पे क्या बीतती होगी। मेरा भी रेस्टोरेंट यहीं पे है जिसमें कल 50 रुपए का बिजनेस हुआ है, 15 लाख की सैलरी ही है, 50 रुपए का बिजनेस हुआ है, मुझ पे भी क्या बीतती, मेरी दर्द भी आप समझिए ना। मैं भी इंसान ही हूँ, मैं भी अकेली लड़की हूँ इस समाज में, आप ही की तरह एक सिंगल वुमन हूँ, तो मेरी भी आप आपदा समझिए। मुझे आप ऐसे अटैक मत करिए कि कंगना जो है कहीं से क्वीन ऑफ इंग्लैंड है और हमें कुछ कर नहीं रही है, ऐसा कुछ नहीं है। मैं भी एक अपना कमाने खाने वाली खुद एक लड़की है ना, तो नहीं, मैं आपको बता रही हूँ कि 10,000 करोड़ से ज्यादा राशि हमें दे दी गई।
नहीं मैम, लेकिन
आज हम यहाँ पे हैं ये जानने के लिए कि क्या काम हुआ है, क्या काम हुआ है, राज्य सरकार ने कितनी काम की, ये जानने के लिए हम।
ਮੰਡੀ ਤੋਂ ਬੀਜੇਪੀ ਸਾਂਸਦ ਅਤੇ ਬਾਲੀਵੁੱਡ ਅਦਾਕਾਰਾ ਕੰਗਨਾ ਰਣੌਤ ਖੁਦ ਨੂੰ ਮਨਾਲੀ ਦੀ ਬੇਟੀ ਦੱਸਦੇ ਨੇ ਤੇ ਹੜ੍ਹ ਪੀੜਤਾਂ ਨੂੰ ਉਮੀਦ ਸੀ ਕਿ ਕੰਗਨਾ ਆਉਣਗੇ ਤਾਂ ਕੋਈ ਨਾ ਕੋਈ ਮਦਦ ਕਰਕੇ ਹੀ ਜਾਣਗੇ, ਪਰ ਉਹ ਤਾਂ ਸੂਬਾ ਸਰਕਾਰ ਤੇ ਸਵਾਲ ਚੁੱਕਣ ਦੇ ਨਾਲ-ਨਾਲ ਆਪਣਾ ਹੀ ਦੁੱਖੜਾ ਫਰੋਲ ਕੇ ਚੱਲਦੇ ਬਣੇ। ਤਾਂ ਅਜਿਹੇ 'ਚ ਇਹ ਸਵਾਲ ਉੱਠਦਾ ਹੈ ਕਿ ਅਸਲ 'ਚ ਪੀੜਤ ਕੌਣ ਹੈ। ਮਨਾਲੀ ਤੋਂ ਸਚਿਨ ਸ਼ਰਮਾ, news18 punjab.
ਰੁਖ ਕਰਾਂਗੇ ਅਗਲੀ ਖਬਰ ਦਾ। ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਆਦੇਸ਼ ਦਿੱਤਾ ਗਿਆ। ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਹੁਕਮ ਦਿੱਤੇ ਗਏ ਨੇ। 4 ਮਹੀਨਿਆਂ ਦੇ ਅੰਦਰ ਰਜਿਸਟ੍ਰੇਸ਼ਨ ਕਰਨੀ ਹੋਵੇਗੀ। ਸੂਬਾ ਸਰਕਾਰਾਂ ਤੇ ਯੂਟੀਜ਼ ਨੂੰ 4 ਮਹੀਨਿਆਂ ਦੇ ਵਿੱਚ ਨਿਯਮ ਬਣਾਉਣ ਦੇ ਆਦੇਸ਼ ਦਿੱਤੇ ਗਏ ਨੇ। 17 ਸੂਬਿਆਂ ਅਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਦਰਅਸਲ ਇਹ ਹੁਕਮ ਦਿੱਤੇ ਨੇ। ਅਦਾਲਤਾਂ ਦੇ ਹੁਕਮਾਂ ਤੋਂ ਜੇਕਰ ਪੰਜ ਵੱਡੀਆਂ ਗੱਲਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਸਾਰੇ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ 4 ਮਹੀਨਿਆਂ ਦੇ ਅੰਦਰ ਨਿਯਮ ਜਾਰੀ ਕਰਨ। ਜਦੋਂ ਤੱਕ ਨਿਯਮ ਅੰਤਮ ਰੂਪ ਨਹੀਂ ਲੈਂਦੇ, ਸਾਰੇ ਸਿੱਖ ਵਿਆਹ ਮੌਜੂਦਾ ਕਾਨੂੰਨ ਅਧੀਨ ਰਜਿਸਟਰ ਕੀਤੇ ਜਾਣ। ਜਿਨ੍ਹਾਂ ਰਾਜਾਂ ਨੇ ਨਿਯਮ ਬਣਾਏ ਹਨ, ਉਹਨਾਂ ਨੂੰ 3 ਮਹੀਨਿਆਂ ਦੇ ਅੰਦਰ ਅਧਿਕਾਰੀਆਂ ਨੂੰ ਸਰਕੂਲਰ ਜਾਰੀ ਕੀਤੇ ਜਾਣ। ਹਰੇਕ ਰਾਜ ਨੂੰ 2 ਮਹੀਨਿਆਂ ਦੇ ਅੰਦਰ ਇੱਕ ਸਕੱਤਰ ਪੱਧਰ ਦਾ ਨੋਡਲ ਅਧਿਕਾਰੀ ਨਿਯੁਕਤ ਕੀਤੇ ਜਾਣ। ਕੇਂਦਰ ਨੂੰ 2 ਮਹੀਨਿਆਂ ਦੇ ਅੰਦਰ ਮਾਡਲ ਨਿਯਮ ਭੇਜਣੇ ਚਾਹੀਦੇ ਹਨ ਅਤੇ 6 ਮਹੀਨਿਆਂ ਦੇ ਅੰਦਰ ਇੱਕ ਰਿਪੋਰਟ ਜਮ੍ਹਾਂ ਕਰਵਾਉਣ। ਦਰਅਸਲ ਸਿੱਖ ਵਿਆਹਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਇਹ ਵੱਡਾ ਆਦੇਸ਼ ਦਿੱਤਾ ਗਿਆ ਹੈ। ਆਨੰਦ ਮੈਰਿਜ ਐਕਟ ਦੇ ਤਹਿਤ ਰਜਿਸਟ੍ਰੇਸ਼ਨ ਕਰਨ ਦੇ ਹੁਕਮ ਦਿੱਤੇ ਗਏ ਨੇ। 17 ਸੂਬਿਆਂ ਤੇ 7 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਦਰਅਸਲ ਕੋਰਟ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੜ੍ਹਾਂ ਦੇ ਕਾਰਨ ਹੋਈ ਤਬਾਹੀ ਦੀ। ਜਿੱਥੇ ਕਿ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਬਠਿੰਡਾ ਦੇ ਪਿੰਡ ਜਲਾਲ ਤੋਂ ਫਿਰੋਜ਼ਪੁਰ ਦੇ ਹੜ੍ਹ ਪੀੜਤਾਂ ਦੇ ਲਈ ਮਦਦ ਭੇਜੀ ਗਈ। ਇੱਥੇ ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲਿਆਂ ਵੱਲੋਂ 4 ਟਰਾਲੀਆਂ ਭਰ ਕੇ ਰਾਹਤ ਸਮੱਗਰੀ ਭੇਜੀ ਗਈ। ਇਸ ਦੇ ਵਿੱਚ ਪਸ਼ੂਆਂ ਦੇ ਲਈ ਇੱਕ ਟਰਾਲੀ ਫੀਡ ਅਤੇ ਆਟਾ, ਕਣਕ ਤੇ ਹੋਰ ਜ਼ਰੂਰੀ ਘਰੇਲੂ ਵਰਤੋਂ ਵਾਲਾ ਸਮਾਨ ਲੋੜਵੰਦ ਲੋਕਾਂ ਨੂੰ ਭੇਜਿਆ ਗਿਆ।
ਸਾਰੇ ਨਗਰ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਯੋਗਦਾਨ ਪਾਇਆ। ਆ ਚਾਰ ਟਰਾਲੀਆਂ ਰਾਸ਼ਨ ਦੀਆਂ ਲੈ ਕੇ ਚੱਲੇ ਆ, ਬਾਕੀ 5 ਲੱਖ ਰੁਪਈਆ ਹੋਇਆ ਵਾ ਜਿਹੜਾ ਸਾਰਾ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਰੇ ਪਿੰਡ ਨੇ ਬਹੁਤ ਵੱਧ ਚੜ੍ਹ ਕੇ NRI ਵੀਰਾਂ ਨੇ ਹੋਰ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਹਜੇ ਹੋਰ ਵੀ ਬੱਚੇ ਕਹਿ ਰਹੇ ਆ, ਕਹਿੰਦੇ ਵੀ ਜੋ ਤੇਲ ਪਾਣੀ ਵਾਸਤੇ ਲੋੜ ਹੋਊ, ਜ਼ਰੂਰਤ ਮੁਤਾਬਕ ਅਸੀਂ ਬਹੁਤ ਮਦਦ ਕਰਾਂਗੇ।
ਕਿਹੜੇ ਏਰੀਏ ਜਾ ਰਿਹਾ ਜੀ ਸਮਾਨ?
ਇਹ ਫਿਰੋਜ਼ਪੁਰ ਏਰੀਏ 'ਚ ਜਾ ਰਹੇ ਹਾਂ ਜੀ, ਉੱਥੇ ਸੰਪਰਕ ਹੋਇਆ ਵਾ ਫਿਰੋਜ਼ਪੁਰ ਦੇ ਨਾਲ ਕੋਈ ਪਿੰਡ ਹੈ, ਉੱਥੇ ਚੱਲਾਂਗੇ।
ਕਾਮਾਂ ਵਾਲੀ ਪਿੰਡ ਹੈ।
ਕਾਮਾਂ ਵਾਲੀ, ਕਾਮਾਂ ਵਾਲੀ ਪਿੰਡ ਹੈ ਜੀ, ਉੱਥੇ ਚੱਲੇ ਆ।
ਉਧਰ ਭੋਪਾਲ ਤੋਂ ਵੀ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ 10 ਟਰੱਕ ਰਵਾਨਾ ਕੀਤੇ ਗਏ। ਭੋਪਾਲ ਦੇ ਵਿਧਾਇਕ ਆਰਿਫ ਮਸੂਦ ਦੇ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਸਮੱਗਰੀ ਭੇਜੀ ਗਈ, ਜਿਸ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ, ਰਾਸ਼ਨ ਤੇ ਪਸ਼ੂਆਂ ਦੇ ਲਈ ਲੋੜੀਂਦਾ ਸਮਾਨ ਭੇਜਿਆ ਗਿਆ।
ये भोपाल की आवाम ने बहुत मेहनत से और दिन रात एक करके ये राशन जमा करा है। जो सामग्री जमा करी, 10 कंटेनर हम भर के लेके आए हैं, भोपाल से निकले, ये फिरोजपुर पहुंचे हैं आज। तो यहाँ पर आसपास के जो बाढ़ एरिया है, जैसे कि ये हमारी टीम एक पहुँच चुकी थी, ये लोग नहीं में लोग पहुँचे थे, उन लोगों ने सर्वे करा, जिसके अंदर दाल, शक्कर, पत्ती और सैनिटरी आइटम, तिरपाल और साबुन और पेस्ट, रोजमर्रा की जो चीज़ें, इसके अलग अलग पैकेज बना लिए जो अपन एक घर में देंगे।
10 ट्रक राहत सामग्री, जिसमें खाने का पूरा सामान है, तिरपाल है, मच्छरदानियाँ हैं और तेल है, शक्कर है, आटा है, चावल है, ये तमाम जो जीवन वस्तु की तमाम चीज़ें थी, उन्होंने 10 ट्रक भर कर के भेजी है। एक ट्रक में 18 टन, 6 ट्रकों में 18 टन माल है और 25 टन माल है 6 ट्रकों में, और 4 ट्रकों के अंदर 12.5-13 टन माल भरा हुआ है, जो यहाँ पर हम लोग बांटने आए हैं आज।
ਉਧਰ ਕੇਂਦਰੀ ਮੰਤਰੀ ਜਤਿੰਦਰ ਸਿੰਘ ਰਾਣਾ ਦੇ ਵੱਲੋਂ ਪਠਾਨਕੋਟ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਵੱਲੋਂ ਹਲਕਾ ਭੋਆ ਦੇ ਵੱਖ-ਵੱਖ ਪਿੰਡਾਂ ਦਾ ਜਾਇਜ਼ਾ ਲਿਆ ਤੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਲੋਕਾਂ ਦੇ ਨਾਲ ਗੱਲਬਾਤ ਕੀਤੀ। ਕੇਂਦਰੀ ਮੰਤਰੀ ਨੇ ਕਿਹਾ ਕਿ ਪੰਜਾਬ ਦੇ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਬਣਾਇਆ ਇਸ ਸੋਚ ਨਾਲ ਗਿਆ ਸੀ ਕਿ ਪਾਰ ਜਾਵੇ, ਲੇਕਿਨ ਇੰਨਾ ਜ਼ਿਆਦਾ ਪਿੱਛੋਂ ਪਾਣੀ ਆਇਆ ਕਿ ਉਹ ਜਿਹੜੀਆਂ ਉਹ ਪਾਈਪਾਂ ਬਣਾਈਆਂ ਸੀ ਉਹ ਬਲਾਕ ਹੋ ਗਈਆਂ, ਸਾਰਾ ਪਾਣੀ ਪਿੱਛੇ ਆ। ਉਸ ਨਾਲ ਸਾਡੇ ਪਿੰਡਾਂ ਦਾ ਤੇ ਨੁਕਸਾਨ ਹੋਇਆ ਹੀ ਹੋਇਆ, ਨਾਲ BSF ਦੀਆਂ ਜਿਹੜੀਆਂ ਉੱਥੇ ਪੋਸਟਾਂ ਸੀਗੀਆਂ ਉਹਨਾਂ ਦੀ ਵੀ ਤਬਾਹੀ ਹੋਈ ਹੈ। ਇਸ ਵਾਸਤੇ BSF ਦੀ ਵੀ ਉਹ ਮੰਗ ਹੈ, ਸਾਡੇ ਆਪਣੇ ਪਿੰਡ ਦੇ ਲੋਕਾਂ ਦੀ ਵੀ ਹੈ। ਹੁਣ ਅਸੀਂ ਇਹ ਮਨਸੂਬਾ ਬਣਾਇਆ, DC ਸਾਹਿਬ ਵੀ ਨਾਲ ਨੇ, ਉੱਥੇ ਇੱਕ ਪੁਲ ਤਾਮੀਰ ਕਰਾਂਗੇ ਫਲੱਡ ਗੇਟ ਦੇ ਨਾਲ, ਲੋਕਾਂ ਨੂੰ ਮੁਸ਼ਕਿਲ ਹੈ ਰਹਿਣ ਸਹਿਣ ਦੀ, ਉਹਨਾਂ ਦੇ ਰਸੋਈ ਘਰ ਖਰਾਬ ਹੋ ਗਏ, ਉਹਨਾਂ ਦੇ ਰਹਿਣ ਸਹਿਣ ਦੀ ਜਗ੍ਹਾ ਖਰਾਬ ਹੋ ਗਈ, ਤੇ ਉਹਨਾਂ ਨੂੰ ਆਰਜ਼ੀ ਤੌਰ ਤੇ ਕਿਤੇ ਰੱਖਣ ਦਾ ਬੰਦੋਬਸਤ ਕੀਤਾ ਗਿਆ ਹੈ ਜਦ ਤੱਕ ਕਿ ਨਵੇਂ ਮਕਾਨ ਤਾਮੀਰ ਨਾ ਹੋਣ ਜਾਂ ਜਿੱਥੇ ਜ਼ਮੀਨ ਤਬਾਹ ਹੋਈ ਹੈ ਉੱਥੇ ਕਿ ਇੱਥੇ ਜਿਹੜੇ ਮਾਲਕ ਨੇ ਉਹ ਵੀ ਆਪਣੀਆਂ ਫਹਿਰਿਸਤਾਂ ਬਣਾਉਣ। ਸੁਜਾਨਪੁਰ ਕਮੇਟੀ ਦਫ਼ਤਰ ਵਿੱਚ ਇਹਨਾਂ ਨੇ ਅਫਸਰ ਬਿਠਾਏ ਹੋਏ ਨੇ, ਉਹਨਾਂ ਕੋਲ ਜਾ ਕੇ ਆਪਣੀਆਂ ਫਹਿਰਿਸਤਾਂ ਦੇਣ। ਫਿਰ ਜਿਹੜੇ ਡੀਸੀ ਸਾਹਿਬ ਫਹਿਰਿਸਤਾਂ ਬਣਾਉਣਗੇ ਲਿਸਟਾਂ, ਉਹਦੇ ਨਾਲ ਉਹ ਟੈਲੀ ਕਰਵਾਉਣ। ਜੇ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ ਹੈ ਤਾਂ ਫਿਰ ਗੱਲ ਕਰੋ। ਯਾਨੀ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਜ਼ਿਆਦਾ ਮੁਆਵਜ਼ਾ ਹੋ ਸਕੇਗਾ, ਜਿੰਨਾ ਅਸੀਂ ਜਸਟੀਫਾਈ ਕਰ ਸਕਾਂਗੇ, ਓਨਾ ਮਿਲੇ।
ਪੰਜਾਬੀ ਗਾਇਕ ਫਿਰੋਜ਼ ਖਾਨ ਨੇ ਹੜ੍ਹਾਂ ਦੀ ਮਾਰ ਦੇ ਹੇਠ ਆਏ ਡੇਰਾ ਬਾਬਾ ਨਾਨਕ ਦੇ ਕਈ ਪਿੰਡਾਂ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਘਰ ਘਰ ਜਾ ਕੇ ਪੀੜਤਾਂ ਦੇ ਨਾਲ ਗੱਲਬਾਤ ਕੀਤੀ, ਮੁਸ਼ਕਲਾਂ ਸੁਣੀਆਂ ਅਤੇ ਰਾਹਤ ਸਮੱਗਰੀ ਮੁਹੱਈਆ ਕਰਵਾਈ ਗਈ।
ਭਾਵੁਕ ਹੋ ਗਏ ਆ।
ਉਹਨਾਂ ਕਿਹਾ ਕਿ ਹੜ੍ਹ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਲੋਕ ਬਰਬਾਦ ਹੋ ਚੁੱਕੇ ਨੇ, ਜਿਨ੍ਹਾਂ ਦੀ ਮੁੜ ਵਸੇਬੇ ਦੇ ਲਈ ਮਦਦ ਕੀਤੀ ਜਾਣੀ ਚਾਹੀਦੀ ਹੈ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ
ਨਹੀਂ ਸਰ, ਪਿੱਛੇ ਗੁਰਦੁਆਰਾ ਤਿੰਨੇ ਕਮਰੇ ਢਹਿ ਗਏ।
ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ 6 ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਗਰਾਊਂਡ 'ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆ ਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ ਉਹ ਹਲੇ ਥੋੜ੍ਹੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ, ਲੰਮਾ ਸਮਾਂ ਲੱਗੇਗਾ, ਲਗਭਗ 2-4 ਮਹੀਨੇ ਤਾਂ ਇਹ ਸਾਰਾ ਕੁਝ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ। ਜਿੰਨੇ ਵੀ ਦਾਨੀ ਸੱਜਣ ਨੇ ਇਹੋ ਜਿਹਾ ਸਮਾਨ ਕੁਝ ਲੈ ਕੇ ਆਉਣ।
ਉਧਰ ਅਜਨਾਲਾ ਦੇ ਪਿੰਡ ਮਾਛੀਵਾੜਾ ਦੇ ਵਿੱਚ ਰਾਵੀ ਦਰਿਆ ਦਾ ਬੰਨ੍ਹ ਟੁੱਟਿਆ ਹੋਇਆ, ਜਿਸ ਨੂੰ ਮਜ਼ਬੂਤ ਕਰਨ ਦੇ ਲਈ ਮਹਿਲਾਵਾਂ ਦੇ ਵੱਲੋਂ ਮੋਰਚਾ ਸੰਭਾਲਿਆ। ਇੱਥੇ ਮਹਿਲਾਵਾਂ ਮਿੱਟੀ ਦੀਆਂ ਬੋਰੀਆਂ ਭਰ ਭਰ ਕੇ ਬੰਨ੍ਹ ਤੱਕ ਲੈ ਕੇ ਜਾ ਰਹੀਆਂ ਨੇ।
ਇਹ ਬੀਬੀਆਂ ਹੀ ਸੰਗਤ ਦਰਿਆ ਚ ਆਏ ਲੱਖਾਂ ਕਿਊਸਿਕ ਪਾਣੀ ਨੇ ਕਈ ਥਾਵਾਂ ਤੋਂ ਬੰਨਾਂ ਨੂੰ ਤੋੜ ਦਿੱਤਾ। ਮੇਰੇ ਪਿੱਛੇ ਸੱਜੇ ਹੱਥ ਤੁਸੀਂ ਨਜ਼ਰ ਮਾਰੋਗੇ ਤਾਂ ਤੁਹਾਨੂੰ ਇੱਕ ਵੱਡਾ ਪਾੜ ਨਜ਼ਰ ਆਏਗਾ। ਬੰਨ ਦੇ ਦੋਨੇ ਕੋਨੇ ਤੁਹਾਨੂੰ ਦਿਖਣਗੇ ਔਰ ਤੁਸੀਂ ਅੰਦਾਜ਼ਾ ਲਾ ਲਓ ਵੀ ਕਈ 100 ਫੁੱਟ ਦਾ ਇਹ ਪਾੜ ਹੈ ਤੇ ਇਹ ਕਰੀਬ ਕਹਿੰਦੇ 50 ਫੁੱਟ ਡੂੰਘਾ ਥੱਲੇ ਚਲਾ ਗਿਆ। ਇੰਨਾ ਵੱਡਾ ਇੱਥੇ ਪਾੜ ਪਿਆ ਔਰ ਇਸੇ ਪਾੜ ਨੇ ਸਾਰਾ ਰਾਵੀ ਦਾ ਪਾਣੀ ਲੋਕਾਂ ਦੇ ਖੇਤਾਂ ਤੇ ਪਿੰਡਾਂ ਤੱਕ ਜਾ ਪਹੁੰਚਾਇਆ। ਹੁਣ ਇਸ ਵੱਡੇ ਬੰਨ ਨੂੰ ਦੁਬਾਰਾ ਕਿਵੇਂ ਬੰਨਣਾ? ਤਾਂ ਇਹ ਬੰਨ ਹੁਣ ਇੱਕ ਵਾਰ ਫਿਰ ਤੋਂ ਕਾਰ ਸੇਵਾ ਵਾਲੇ ਬਾਬਾ ਜੀ ਤੇ ਸੰਗਤ ਆ ਜਿਹੜੀ ਉਹ ਲੱਗੀ ਹੋਈ ਆ। ਅਸੀਂ ਇਸ ਵੇਲੇ ਮਾਛੀਵਾਲਾ ਪਿੰਡ ਹੈ ਜੀ, ਇਹ ਅਜਨਾਲਾ ਤੇ ਰਮਦਾਸ ਦੇ ਇਲਾਕੇ ਦਾ ਇਹ ਪਿੰਡ ਆ ਮਾਛੀਵਾਲਾ, ਰਾਵੀ ਦੇ ਕੰਢੇ। ਤਾਂ ਇੱਥੇ ਵੱਡੀ ਗੱਲ ਜਿਹੜੀ, ਇਹ ਬੀਬੀਆਂ ਹੁਣੇ ਮੋਰਚਾ ਸਾਂਭੀ ਬੈਠੀਆਂ, ਕਾਰ ਸੇਵਾ ਵਾਲੇ ਬਾਬਾ ਜੀ ਲੱਗੇ ਆ ਤੇ ਬੀਬੀਆਂ ਨੇ, ਬੀਬੀਆਂ ਦੀ ਸੰਗਤ ਜਿਹੜੀ ਆ ਭਾਈਆਂ ਦੇ ਨਾਲ ਮਿਲ ਕੇ, ਦੇਖੋ ਇਹ ਵੱਡਾ ਮੋਰਚਾ, ਜਿਹੜੀਆਂ ਬੀਬੀਆਂ ਘਰੇ ਚੁੱਲ੍ਹੇ ਤੇ ਬੈਠੀਆਂ ਸੀ ਉਹ ਬੀਬੀਆਂ, ਚਾਹੇ ਬਜ਼ੁਰਗ ਹੋਣ ਚਾਹੇ ਨੌਜਵਾਨ ਬੀਬੀਆਂ ਹੋਣ, ਇਹ ਆ ਕੇ ਇੰਨੀ ਗਰਮੀ ਦੇ ਵਿੱਚ ਇਸ ਬੰਨ ਨਾਲ ਮੱਥਾ ਲਾਉਣ ਦੇ ਲਈ ਡਟੀਆਂ ਹੋਈਆਂ। ਗੱਟੇ ਭਰੇ ਜਾ ਰਹੇ ਆ ਮਿੱਟੀ ਦੇ ਤੇ ਬੀਬੀਆਂ ਇਹ ਜ਼ਿੰਮੇਵਾਰੀ ਹੁਣ ਦੇਖੋ ਚੁੱਲ੍ਹੇ ਤੋਂ ਰੋਟੀਆਂ ਥੱਪਣ ਤੋਂ ਹੁਣ ਇੱਥੇ ਆ ਕੇ ਕਹੀ ਫੜ ਲਈ ਆ ਤੇ ਰੇਤ ਦੇ ਗੱਟੇ ਭਰੇ ਜਾ ਰਹੇ ਆ। ਬਾਬਾ ਫੌਜੀ ਬਾਬਾ ਓਂਕਾਰ ਸਿੰਘ ਜੀ ਇੱਥੇ ਖੜੇ ਨੇ ਉਧਰਲੇ ਪਾਸੇ, ਔਰ ਇਹ ਬਾਬਾ ਜੀ ਨਾਲ ਇਹ ਸਾਰੀ ਸੰਗਤ ਨੂੰ ਲੈ ਕੇ ਜਿਹੜੇ ਆ ਇਹ ਸੇਵਾ ਕਰ ਰਹੇ ਨੇ ਤਾਂ ਕਿ ਇਸ ਬੰਨ ਨੂੰ ਪੂਰਿਆ ਜਾ ਸਕੇ, ਕਿਉਂਕਿ ਇੱਕ ਵੱਡਾ ਪਾੜ ਆ ਜਿਹੜਾ ਉਹ ਪਿਆ ਹੋਇਆ, ਇਸ ਪਾੜ ਨੂੰ ਪੂਰਨ ਤੇ ਲੰਮਾ ਸਮਾਂ ਲੱਗਣਾ ਤੇ ਉਸ ਦੇ ਲਈ ਇਹ ਸੇਵਾ ਜ਼ਰੂਰੀ ਸੀ। ਬਾਬਾ ਜੀ ਸਾਡੇ ਨਾਲ ਨੇ। ਬਾਬਾ ਜੀ, ਬੀਬੀਆਂ ਲੱਗੀਆਂ ਮੈਂ ਦੇਖ ਰਿਹਾ ਸੰਗਤ, ਇਹ ਕਿੰਨੇ ਦਿਨ ਹੋ ਗਏ ਲੱਗਿਆਂ ਨੂੰ ਔਰ ਇਹ ਕਿੱਡਾ ਬੰਨ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਕਿੰਨੇ ਟਾਈਮ 'ਚ ਪੂਰਿਆ ਜਾਊਗਾ?
4 ਕਿੱਲੇ ਦਾ ਬੰਨ੍ਹ ਹੈ, 4-5 ਕਿੱਲੇ ਦਾ ਬੰਨ੍ਹ ਹੈ, ਕਮ ਸੇ ਕਮ 3-4 ਮਹੀਨੇ ਲੱਗ ਜਾਣੇ ਹੈ, ਕਿਉਂਕਿ 50 ਫੁੱਟ ਲੰਮਾ ਡੂੰਘਾ ਵਾ, ਮਿੱਟੀ ਮਿਹਨਤ ਪੈ ਰਹੀ ਹੈ। ਸੰਗਤਾਂ ਬੀਬੀਆਂ ਦੇ ਸਹਿਯੋਗ ਨਾਲ, ਸਾਧ ਸੰਗਤ ਦੇ ਸਹਿਯੋਗ ਨਾਲ, ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਤਰਨ ਵਾਲੇ, ਬਾਬਾ ਮਹਿੰਦਰ ਸਿੰਘ ਜੀ ਖਜ਼ਾਨਚੀ, ਇਹ ਡਿਊਟੀ ਨਿਭਾ ਰਹੇ ਨੇ। ਸਾਰੀ ਡਿਊਟੀ ਲੱਗੀ, ਸੰਗਤ ਲਿਆਉਣੇ ਆ। ਕਪੂਰਥਲੇ ਤੋਂ ਸੰਗਤ ਆਈ ਆ, ਹਰਿਆਣਾ ਸੰਗਤਾਂ ਆਈਆਂ ਨੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਨਾ ਸੇਵਾ ਕਰਦੀਆਂ। ਬਾਕੀ ਪੰਜਾਬ ਦੇ ਵਕਤ ਪਿਆ ਕਹਿੰਦੇ, ਹੋ ਵਕਤ ਕਿਸੇ ਤੇ ਪਾਵੇ ਨਾ ਰੱਬ, ਲੋਕ ਸਿਆਣੇ ਕਹਿੰਦੇ, ਵਕਤ ਪਾਏ ਤੇ ਮਹਿਲਾਂ ਵਾਲੇ ਝੌਂਪੜੀਆਂ ਵਿੱਚ ਰਹਿੰਦੇ, ਹੋ ਵਕਤ ਪਏ ਤੇ ਪੰਛੀਆਂ ਨੂੰ ਵੀ ਆਲਣੇ ਛੱਡਣੇ ਪੈਂਦੇ ਆ। ਦੇਖੋ ਮਕਾਨ ਢਿੱਠੇ ਹੋਏ ਨੇ। ਐਵੇਂ ਨੁਕਸਾਨ ਪੰਜਾਬ ਦਾ ਹੋਇਆ ਬਹੁਤ ਜ਼ਿਆਦਾ ਵੀ ਨੁਕਸਾਨਾਂ ਦਾ, ਪਰ ਮਦਦ ਬਹੁਤ ਕੀਤੀ ਹਿੰਦੂਆਂ ਨੇ, ਮੁਸਲਮਾਨ ਵੀਰਾਂ ਨੇ, ਹਿੰਦੂ ਵੀਰਾਂ ਨੇ ਬੜਾ ਸਹਿਯੋਗ ਦਿੱਤਾ।
ਅੱਛਾ, ਜਿਹੜੇ ਬਾਬੇ ਜੀ ਦੇਖਦੇ ਆ ਕਿ ਗੁਰਦੁਆਰਿਆਂ ਦੀ ਸੇਵਾ ਕਰਦੇ ਨਜ਼ਰ ਆਉਂਦੇ ਆ, ਉਹ ਹੁਣ ਸਾਰੀ ਸੰਗਤ ਲੈ ਕੇ ਇਹਨਾਂ ਬੰਨਾਂ ਤੇ ਡਟੇ ਆ, ਤੇ ਇਹਨਾਂ ਬੰਨਾਂ ਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ, ਕੋਈ ਸਰਕਾਰੀ ਸਿਸਟਮ ਉਹ ਆਏ ਬੰਨ ਬੰਨਣ ਦੇ ਲਈ?
ਨਹੀਂ ਬਾਈ, ਕੋਈ ਨਹੀਂ ਪਹੁੰਚਦਾ, ਸਿਰਫ ਬਾਬੇ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ, ਹੋਰ ਮਹਾਂਪੁਰਖ ਹੀ ਥਾਂ ਥਾਂ ਲੱਗੇ ਹੋਏ ਨੇ। ਸੁਲਤਾਨਪੁਰ ਦੀ ਆਪਣੀ ਸੇਵਾ ਲੱਗੀ ਹੋਈ ਹੈ। ਸਾਰੇ ਜਿੱਥੇ ਸਹਿਯੋਗ ਨਾਲ ਰਾਸ਼ਨ ਪਾਣੀ ਪਹੁੰਚਾਉਂਦੇ ਹਾਂ, ਕਿਉਂ ਇਹ ਜ਼ਿਮੀਂਦਾਰਾਂ ਦੇ ਘਰੋਂ ਅਸੀਂ ਲੈ ਕੇ ਜਾਂਦੇ ਰਾਸ਼ਨ ਪਾਣੀ, ਔਰ ਸਾਡੀ ਲੋੜ ਪਈ ਅਸੀਂ ਪਿੱਛੇ ਹਟੇ, ਫਿਰ ਲਾਹਨਤ ਸਾਡੇ ਵਾਸਤੇ।
ਉਧਰ ਪਠਾਨਕੋਟ ਦੇ ਪਿੰਡ ਪੰਮਾ ਦੇ ਵਿੱਚ ਰਾਵੀ ਦਰਿਆ ਨੇ ਤਬਾਹੀ ਮਚਾਈ ਹੈ। ਕਿਸਾਨਾਂ ਦੇ ਖੇਤ ਰੇਗਿਸਤਾਨ ਦੇ ਵਿੱਚ ਬਦਲੇ ਜਾਪਦੇ ਨੇ ਤੇ ਹੜ੍ਹਾਂ ਦੇ ਕਾਰਨ ਇੱਥੇ ਦੇ ਸੈਂਕੜੇ ਹੀ ਪਿੰਡ ਪ੍ਰਭਾਵਿਤ ਹੋ ਗਏ ਨੇ।
ਇਸ ਵੇਲੇ ਅਸੀਂ ਪਿੰਡ ਪੰਮਾ ਵਿੱਚ ਖੜ੍ਹੇ ਹਾਂ ਤੇ ਤੁਹਾਨੂੰ ਤਸਵੀਰਾਂ ਵਿੱਚ ਦੱਸ ਦਈਏ ਕਿ ਇਸ ਥਾਂ ਦੇ ਉੱਤੇ ਪਹਿਲਾਂ ਇੱਕ ਖੇਤ ਸੀ ਤੇ ਹੁਣ ਤਸਵੀਰਾਂ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਥਾਂ ਦੇ ਉੱਤੇ ਜਿਹੜਾ ਰੇਤ ਹੈ ਉਹ ਵੱਡੀ ਗਿਣਤੀ ਵਿੱਚ ਰੇਤ ਇੱਥੇ ਭਰਿਆ ਹੋਇਆ ਹੈ। ਜਿਹੜੇ ਇੱਥੋਂ ਦੇ ਕਿਸਾਨ ਆ ਉਹਨਾਂ ਦਾ ਕਹਿਣਾ ਹੈ ਕਿ ਕਰੀਬ 6 ਤੋਂ 7 ਫੀਟ ਤੱਕ ਇਸ ਥਾਂ ਦੇ ਉੱਤੇ ਜਿਹੜਾ ਰੇਤ ਭਰਿਆ ਹੋਇਆ। ਲੋਕਾਂ ਦੀ ਫਸਲਾਂ ਤਬਾਹ ਹੋ ਗਈਆਂ। ਹਾਲਾਂਕਿ ਸਰਕਾਰਾਂ ਨੇ ਇਹ ਫੈਸਲਾ ਲਿਆ ਕਿ ਜਿਸ ਦਾ ਖੇਤ ਉਸ ਦੀ ਰੇਤ, ਕੀ ਕਿਸਾਨਾਂ ਨੂੰ ਇਸ ਦਾ ਲਾਭ ਹੋਵੇਗਾ? ਮੇਰੇ ਨਾਲ ਉਹ ਕਿਸਾਨ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਨਾਬ, ਸਰਕਾਰ ਕਹਿੰਦੀ ਹੈ ਕਿ ਜਿਸ ਦਾ ਖੇਤ ਉਸ ਦੀ ਰੇਤ, ਲੱਗਦਾ ਕਿ ਇਸ ਦਾ ਬੈਨੀਫਿਟ ਹੋਵੇਗਾ?
ਨਹੀਂ ਸਰ, ਇਹਦਾ ਕੀ ਬੈਨੀਫਿਟ ਹੋਣਾ? ਇਹ ਰੇਤ ਨਾਲੋਂ ਦੂਣੇ ਤੇ ਚਾਰ ਗੁਣਾ, ਪੰਜ, ਚਾਰ ਪੰਜ ਗੁਣਾ ਜ਼ਿਆਦਾ ਹੈ, ਮਿੱਟੀ ਹੈਗੀ ਆ, ਕੱਸੂ ਹੈ ਸਰ। ਇਹਦਾ ਰੇਤ ਦਾ ਵੀ ਸਾਨੂੰ ਕੋਈ ਫਾਇਦਾ ਨਹੀਂ। ਇਹਦੀ ਅਸੀਂ ਜੇ ਵੇਚਣ ਵੀ ਲੱਗੀਏ, ਸਾਡੀ ਜਾਣੀ ਕਿ ਕੀਮਤ ਨਹੀਂ ਸਾਡੀ ਪੈ ਸਕਦੀ, ਜਾਣੀ ਕਿ ਜਿੰਨਾ ਸਾਡਾ ਖਰਚਾ ਹੈਗਾ ਉਹਦੇ ਤੋਂ ਵੀ ਵੱਧ ਸਾਨੂੰ ਜਾਣੀ ਕਿ ਨੁਕਸਾਨ ਹੈ, ਵੇਚਣ ਨਾਲ ਵੀ ਸਾਨੂੰ ਨੁਕਸਾਨ ਹੈ ਸਰ।
ਕੀ ਲਗਾਇਆ ਦਾ ਕੀ ਸੀ, ਕਿਹੜੀ ਫਸਲ ਲਗਾਈ?
ਇਹ ਸਰ ਇੱਧਰ ਝੋਨਾ ਲੱਗਾ ਸੀ। ਹਾਂਜੀ, ਸਾਰੀ ਜ਼ਮੀਨ ਸਰ ਆਪਣੇ 35-40 ਕਿੱਲੇ ਆ, ਖਤਮ ਹੋ ਗਈ ਸਰ।
ਇਸ ਥਾਂ ਦੇ ਉੱਤੇ ਜਿਹੜੀ ਥਾਂ ਤੇ ਆਪਾਂ ਖੜੇ ਆ, ਇਸ ਥਾਂ ਦੇ ਉੱਤੇ ਜਿਹੜਾ ਤੁਸੀਂ ਦੱਸ ਰਹੇ ਹੋ ਕਿ 5 ਤੋਂ 6 ਫੁੱਟ ਤੱਕ ਜਿਹੜਾ ਰੇਤ ਭਰ ਆਇਆ,
ਹਾਂਜੀ, ਹਾਂਜੀ ਸਰ, ਇੱਧਰ ਜਾਣੀ ਕਿ 5 ਤੋਂ 6 ਫੁੱਟ ਤੱਕ ਰੇਤ ਹੈਗੀ ਆ ਸਰ, ਇੱਧਰ ਸਾਰੇ 'ਚ ਝੋਨਾ ਲੱਗੇ ਦਾ ਸਰ।
ਫਸਲ ਤਬਾਹ ਹੋ ਗਈ।
ਫਸਲਾਂ ਤਬਾਹ ਹੋ ਗਈਆਂ ਸਰ।
ਜਨਾਬ, ਕਿੰਨੇ ਕਿੰਨੇ ਕਿੰਨੀ ਪੈਲੀ ਹੈ, ਕਿੰਨਾ ਰਕਬਾ ਹੈ?
ਸਾਡੀ ਤਬਾਹ ਹੋ ਗਿਆ ਸੀ।
ਇਹ ਭਾਜੀ 40-50 ਕਿੱਲੇ ਰਕਬਾ, ਜਿਨ੍ਹਾਂ ਦੀਆਂ ਮਤਲਬ ਰਾਵੀ ਨਾਲ ਪੈਲੀਆਂ ਲੱਗਦੀਆਂ ਸੀਗੀਆਂ। ਪੰਜ ਛੇ ਘਰ ਆ ਪਿੰਡ ਦੇ ਵਿੱਚ ਅਤੇ ਸਾਰੀ ਤਕਰੀਬਨ ਹੀ ਟੋਟਲੀ ਪੈਲੀ ਜਿਹੜੀ ਹੈ ਰੁੜ ਗਈ ਹੈ। ਜਿਹੜੀ ਥੋੜ੍ਹੀ ਬਹੁਤੀ ਬਚੀ ਹੈ ਉਹ ਤੁਸੀਂ ਦੇਖ ਲਓ ਇਹਨਾਂ ਦਾ ਹਾਲ ਕੀ ਹੋ ਗਿਆ, ਬੰਜਰ ਪੈਲੀ ਹੋ ਗਈ ਹੈ। ਇਹ ਕੱਲ੍ਹ ਨੂੰ ਵੀ ਅਸੀਂ ਇੱਥੇ ਮੰਨ ਲਓ ਕੋਈ ਫਸਲ ਨਹੀਂ ਲਾ ਸਕਦੇ,
ਜਿਵੇਂ ਹੁਣ ਅੱਗੇ ਕਣਕ ਦੀ ਫਸਲ ਲੱਗਣੀ ਹੈ,
ਨਹੀਂ ਲੱਗਣੀ,
ਨਹੀਂ ਲੱਗ ਸਕਦੀ ਭਾਜੀ। ਇਹ ਕੱਲ੍ਹ ਨੂੰ ਛੱਡ ਕੇ ਆਉਣ ਵਾਲੇ 4-5 ਸਾਲ ਕੁਛ ਵੀ ਨਹੀਂ ਹੋ ਸਕਦਾ, ਕੋਈ ਕੁਛ ਨਹੀਂ ਹੋ ਸਕਦਾ।
ਜੇ ਤੱਕ ਇਹਦੀ।
ਇੱਥੇ ਸਰੋਂ ਵੀ ਨਹੀਂ ਹੋ ਸਕਦੀ, ਇੱਥੇ ਸਰੋਂ ਵੀ ਨਹੀਂ ਹੋ ਸਕਦੀ। ਜੇ ਅਸੀਂ ਸਰੋਂ ਰਾਵਾਂਗੇ, 2 ਮਹੀਨੇ ਰਹੇਗੀ, ਮਹੀਨਾ ਰਵੇਗੀ, ਲੁੰਗਰੇਗੀ, ਨਿਕਲੇਗੀ, ਮਹੀਨੇ ਬਾਅਦ ਉਹਨੇ ਬਾਹਰ ਨਿਕਲਣਾ। ਉਹਦੇ ਬਾਅਦ 'ਚ ਜੇ ਗਿੱਠ ਗਿੱਠ ਚੱਪਾ ਚੱਪਾ ਹੋਈ, ਧੁੱਪਾਂ ਪੈ ਗਈਆਂ, ਉੱਥੇ ਸੁੱਕ ਜਾਣੀ ਆ। ਸਾਡੀ ਮਿਹਨਤ ਕਿੱਥੇ ਜਾਣੀ ਆ? ਅਸੀਂ ਕੀ ਕਰ ਸਕਣਾ? ਅਸੀਂ ਕੁਛ ਨਹੀਂ ਕਰ ਸਕਦੇ।
ਕੁਝ ਪੈਲੀਆਂ 'ਚ ਭਾਜੀ 3-4 ਫੁੱਟ ਤੋਂ ਰੇਤ ਹੈ, ਕੁਝ ਪੈਲੀਆਂ ਇੱਦਾਂ ਦੀਆਂ ਜਿਹੜੀਆਂ 10-10, 15-15 ਫੁੱਟ ਪਾਣੀ ਦੇ ਵਹਾਅ ਨਾਲ ਡੂੰਘੀਆਂ ਹੋ ਗਈਆਂ।
ਹਰ ਰੇਤ ਸੱਤਾ ਹੀ ਆ।
ਸਰਕਾਰ
9 ਫੁੱਟ ਡੂੰਘਾ ਹੋ ਗਈ ਆ।
ਕੀ ਕਰਦੀ ਹੈ ਕਿ ਤੁਸੀਂ ਆਪਣੇ ਖੇਤ ਵਿੱਚੋਂ ਰੇਤ ਚੁਕਾ ਸਕਦੇ ਹੋ, ਇੱਥੋਂ ਤੇ ਚੁਕਾ ਸਕਦੇ, ਜਿਹੜੀ 15 ਫੁੱਟ ਡਾਊਨ ਹੋ ਗਈ ਉੱਥੇ ਕੀ ਕਰਾਂਗੇ?
ਲੋਕ ਪਰੇਸ਼ਾਨ ਨੇ ਕਿਉਂਕਿ ਲੋਕਾਂ ਦਾ ਜਿਹੜਾ ਕਹਿਣਾ ਕਿ ਨਾ ਸਿਰਫ ਇਹ ਜਿਹੜੀ ਫਸਲਾਂ ਤਬਾਹ ਹੋਈਆਂ, ਬਲਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਝੋਨਾ ਹੋਵੇ ਚਾਹੇ ਸਰ੍ਹੋਂ ਹੋਵੇ, ਇਹ ਸਾਰੀਆਂ ਫਸਲਾਂ ਹੁਣ ਇਸ ਥਾਂ ਦੇ ਉੱਤੇ ਨਹੀਂ ਲੱਗ ਸਕਦੀ, ਕਿਉਂਕਿ 5 ਤੋਂ 6 ਫੁੱਟ ਤੱਕ ਇਸ ਥਾਂ ਦੇ ਉੱਤੇ ਰੇਤ, ਜਿਹਨੂੰ ਜਿਹੜੇ ਕਿਸਾਨ ਦੱਸ ਰਹੇ ਕਿ ਰੇਤ ਨਹੀਂ ਹੈਗਾ, ਮਿੱਟੀ ਵੀ ਹੈਗੀ ਆ, ਉਹ ਭਰ ਚੁੱਕੀ ਹੈ ਇੱਥੇ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀਆਂ ਫਸਲਾਂ ਹਨ ਹੁਣ ਉਹ ਵੀ ਇਸ ਖੇਤ ਵਿੱਚ ਨਹੀਂ ਹੋਵੇਗੀ। ਸਰਕਾਰ ਨੇ ਹਾਲਾਂਕਿ ਫੈਸਲਾ ਕੀਤਾ ਕਿ ਜਿਸ ਦਾ ਖੇਤ ਉਸ ਦੀ ਰੇਤ, ਲੇਕਿਨ ਇੱਥੋਂ ਦੇ ਕਿਸਾਨ ਇਸ ਫੈਸਲੇ ਤੋਂ ਨਾਖੁਸ਼ ਨਜ਼ਰ ਆ ਰਹੇ ਨੇ।